ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੌਹਾਨ dairyfarm ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਇਆ ਤੁਹਾਡੇ ਲਈ ਬਹੁਤ ਸੋਹਣਾ ਝੋਟਾ ਵੀਰ ਮੇਰਿਓ, ਬਹੁਤ ਸ਼ੌਂਕ ਨਾਲ ਪਾਲਿਆ ਹੋਇਆ ਵੀਰ ਨੇ। ਏਜ ਹੈਗੀ ਆ 4 ਸਾਲ 2 ਮਹੀਨੇ। ਤੇ ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਜਾਂ Facebook page, Insta ID ਤੇ ਵੀਡੀਓ ਵੇਖ ਰਹੇ ਆ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰਿਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਇਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਜੋ ਡਿਮਾਂਡ ਹੈ ਵੀਰ ਦੀ ਇਸ ਝੋਟੇ ਦੀ, 1,35,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਸੰਪਰਕ ਕਰ ਸਕਦੇ ਹੋ ਵੀਰ ਨਾਲ, ਗੱਲਬਾਤ ਕਰ ਸਕਦੇ ਹੋ, ਮੁੱਲ ਤੈਅ ਕਰ ਸਕਦੇ ਹੋ ਜੀ। ਮੌਕੇ 'ਤੇ ਮਾਣ ਤਾਨ ਹੋ ਜਾਏਗਾ। ਡਿਮਾਂਡ 1,35,000 ਦੀ ਹੈ। ਏਜ ਹੈਗੀ ਹੈ ਝੋਟੇ ਦੀ 4 ਸਾਲ 2 ਮਹੀਨੇ। ਹਾਂਜੀ, ਸਿਰਫ 4 ਸਾਲ 2 ਮਹੀਨੇ ਆ। ਕੱਦ ਕਾਠ, ਹਾਈਟ, ਲੈਂਥ ਖੁਦ ਚੈੱਕ ਕਰ ਸਕਦੇ ਹੋ, ਜਮਾਂ ਐਨ ਸਿਰਾ ਗੱਲਬਾਤ ਆ ਵੀਰ ਮੇਰਿਓ। ਬਹੁਤ ਸੋਹਣਾ ਝੋਟਾ ਘਰੇ ਪਾਲਿਆ ਹੋਇਆ ਸ਼ੌਂਕ ਨਾਲ ਵੀਰ ਨੇ। ਡਿਮਾਂਡ 1,35,000 ਦੀ ਹੈ, ਮੌਕੇ 'ਤੇ ਮਾਣ ਤਾਨ ਹੋ ਜਾਏਗਾ। ਤੇ ਨੰਬਰ ਵੀਰ ਦਾ 99919 91546, ਇਹ ਨੰਬਰ ਹੈ ਵੀਰ ਦਾ, ਇਸ 'ਤੇ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਵੀ ਵੀਡੀਓ ਪਵਾਉਣੀ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਜਾਨਵਰ ਜਾਂ ਆਪਣੇ ਖੇਤੀਬਾੜੀ ਸੰਬੰਧਿਤ ਸੰਦਾਂ ਦੀ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।